ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਅਜੇ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਨਹੀਂ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਤੀ ਵੀ ਅੱਗੇ ਵੱਲੋਂ ਵੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਪਈ।
ਧੂ ਕੇ ਲੈ ਗਿਆ ਬੱਚੇ ਨੂੰ ਤੇ।
ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਅੱਸੀ ਤੋਂ ਸੌ ਦੇ ਵਿੱਚ ਹੀ ਤੁਸੀਂ ਹਿਸਾਬ ਲਾਓ।
ਵੈਸੇ ਜਾਇਜ਼ ਆ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਜੇ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਹੈ ਤੇ ਸੱਜੇ ਹੱਥ ਆਇਆ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਜਾਂ ਤੀਹ ਜਾਂ ਚਾਲੀ ਹੱਦ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਦਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਂਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਗਾਂਹ ਤੇ ਉਹਨੂੰ ਨੱਥ ਪਵੇ। ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ, ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝਰੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ।
ਘਬਰਾ ਗਿਆ ਜ਼ਿਆਦਾ।
ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇੱਧਰ ਅਸੀਂ ਨਹੀਂ ਵੇਖਿਆ। ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਜੇ ਬੰਦੇ ਨੂੰ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਜੀ। ਮਿਹਰਬਾਨੀ।
ਉਹਨਾਂ ਜ਼ਿੰਮੇਵਾਰੀ ਹੁਣ।
ਕਿਹੜੇ ਮੰਦਰ ਦਾ ਪੁਜਾਰੀ ਆ?
शीतला मंदिर का।
ਸ਼ੀਤਲਾ ਮੰਦਰ ਦਾ ਪੁਜਾਰੀ ਜੀ। ਤੇ ਤੇ ਕਿੱਥੇ ਦਸ ਕੇ ਬਾਰਾਂ ਕਿੰਨੇ ਬੰਦੇ ਹਿੱਟ ਕੀਤੇ ਆ?
हाँ जी। कितने बंदे?
कितने आदमी, कितने बंदे नीचे दिए, नीचे कितने दिए?
ਕਿੰਨੇ ਨੂੰ ਮਾਰ ਕੇ ਆਇਆ ਸਾਈਡ? ਕਿੰਨੇ ਨੂੰ ਸਾਈਡ ਮਾਰੀ ਆ?
गाड़ी कितनी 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 गाड़ी नीचे आई है?
कितने आदमी कुचले हैं आपने? पता नहीं है।
कितनी गाड़ी को तोड़ा है?
गाड़ी एक ही बंदा आया बस।
एक बंदा आया थी, एक बंदा आ गया ते गाड़ियां कितनी भजियां ने?
आया आया वो इधर साइड हो गया था। गाड़ी कोई बजी नहीं।
नहीं भजी। कहाँ कहाँ रहते हो?
जी।
कहाँ रहते हो?
ये शीतला में सामान रोके
वहाँ पे पुजा- सीता मंदिर क्या लगे हो?
पुजारी हूँ मैं।
पुजारी, सीता मंदिर का पुजारी उन्होंने पुजारी।
ਇਹਨੂੰ ਪੁਜਾਰੀ ਕਿਤੇ ਕਿਤੇ ਰੱਖ ਲਿਆ ਤੁਹਾਨੂੰ?
तो आपने नशा नशा किया कोई?
नहीं।
तो क्या खा रहे हो? क्या क्या हो गया जो आपने
ਚਾਹ ਚਾਹ ਪੀ ਕੇ ਮਾਰਨੇ ਲੱਗੇ?
मैं घबरा घबरा के बोल रहा हूँ ना।
एक्सीडेंट कर दिया? घबरा गया बोल गया, आपने ब्रेक मारी तो
किस चीज से
ब्रेक मारते
घबरा गया।
घबरा गए?
मारते पुलिस में पैर चला गया मेरा।
ये घबरा गया था मैं।
किस चीज से घबराए गए
किस चीज से घबरा गया?
मैं घबरा गया जी। मैं हॉर्न बजा रहा था, लेकिन वो बंदा आ गया तो वो घबरा गया मेरे उसमें पर।
किस चीज से?
पांच गाड़ियों को नुकसान किया, पब्लिक ने आपको घेर लिया, कुत्ता मारा।
नहीं, गाड़ी चलानी जानते नहीं आप?
अगर ना पहुंचते मुलाजिम तो आपको
यार मैं हाँ
गाड़ी नहीं चलानी जानते तो फिर कैसे घबरा गए?
जानता हूँ। फिर अचानक मेरे को घबरा के बोल रहा हूँ ना।
नशा तो आपने किया।
ਜੇ ਨਾ ਤੈਨੂੰ ਫੜ।
प्रसाद।
ਭਾਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੁਮਾਰ ਮੇਰਾ ਨਾਮ।
ਕੀ ਲੱਗਦਾ ਜਿਹੜੇ ਤੁਹਾਡੇ?
ਮੇਰੇ ਬ੍ਰਦਰ ਵੱਡੇ।
ਕੀ ਹੋਇਆ ਜੀ?
ਇਹ ਬ- ਦੁਕਾਨ ਤੋਂ ਆਉਣ ਡਿਆ, ਖਾਦ ਦਾ ਕੰਮ ਹੈ ਸਾਡਾ।
ਹਾਂਜੀ।
ਤੇ ਨਾਲ ਕਾਕਾ ਵਾ ਤੇ ਉਹ ਫਰੂਟ ਲੈਣ ਲੱਗ ਗਿਆ ਤੇ ਇਹਨਾਂ ਨੇ ਸਾਈਡ ਤੇ ਖਿਲਾਰਿਆ ਤੇ ਪੰਜ ਛੇ ਬੰਦੇ, ਛੇ ਸੱਤ ਬੰਦੇ ਦਰ ਗਿਆ, ਉਹ ਕੁਚਲ ਕੇ ਲੰਘ ਗਿਆ ਤੇ ਇੱਕ ਦੇ ਬ੍ਰਦਰ ਦੇ ਦੋਵੇਂ ਚੂਲੇ ਟੁੱਟ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆਈ ਆ।
ਅੱਛਾ ਜੀ।
ਇੱਥੇ ਇਹਨਾਂ ਇਹਨਾਂ ਦਾ ਨਾਮ ਪ੍ਰਵੇਸ਼ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਬਟਾਲੇ ਧਰਮਪੁਰਾ ਕਲੋਨੀ ਰਹਿਣ ਵਾਲੇ ਆ ਤੇ ਕਿਲ੍ਹਾ ਲਾਲ ਸਿੰਘ ਸਾਡੀਆਂ ਦੁਕਾਨਾਂ ਨੇ ਖਾਦ ਦੀਆਂ।
ਇਹ ਕੰਮ ਤੋਂ ਆ ਰਹੇ?
ਇਹ ਦੁਕਾਨ ਤੋਂ ਆ ਰਹੇ।
ਕੀ ਦੱਸਿਆ ਗਿਆ ਡਾਕਟਰ ਵੱਲੋਂ?
ਡਾਕਟਰ ਨੇ ਦੱਸਿਆ ਵੀ ਦੋਵੇਂ ਚੂਲੇ ਡੈਮੇਜ ਹੋ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆ। ਅਸੀਂ ਅੰਮ੍ਰਿਤਸਰ ਲੈ ਚੱਲੇ ਆ ਅਮਨਦੀਪ ਦੇ।
ਕੀ ਮੰਗ ਰੱਖਦੇ ਹੋ ਪ੍ਰਸ਼ਾਸਨ?
ਇਹ ਤੁਹਾਨੂੰ ਆਪਣਾ ਬ੍ਰਦਰ ਅਸੀਂ ਬਚਾਈਏ, ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਹਲੇ ਇੱਧਰ ਭੱਜੇ ਫਿਰਦੇ ਆ, ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹਾਲੇ ਤੇ।
ਉਹ ਜਿਹੜਾ ਬੰਦਾ ਇਹ ਕਾਹਦੇ ਤੇ ਸੀ?
ਉਹ ਕਾਰ ਤੇ ਹੀ, ਕਾਰ ਆਉਂਦਾ ਵਾ ਤੇ ਉਹ ਤੇ ਪੰਜਾਂ ਛੇਆਂ ਮੋਟਰਸਾਈਕਲ ਨੂੰ ਦਰਦ ਕੇ ਲੰਘ ਗਿਆ। ਇਹਨਾਂ ਸਾਈਡ ਤੇ ਖਿਲਾਰਿਆ ਸੀ ਮੋਟਰਸਾਈਕਲ ਤੇ, ਬੇਟਾ ਫਰੂਟ ਲੈਣ ਡਿਆ ਸੀ ਤੇ ਖਲੋਤਿਆਂ ਨੂੰ ਕੱਚੇ ਥਾਂ ਤੋਂ ਉਹਨੇ ਚੁੱਕ ਲਿਆ ਇਹਨਾਂ ਨੂੰ, ਪੰਜਾਂ ਸੱਤਾਂ ਬੰਦਿਆਂ ਨੂੰ। ਇੱਕ ਲੜਕੀ ਆ ਜਵਾਨ ਬਾਈ ਤੇਈ ਸਾਲ ਦੀ, ਉਹਦੇ ਵੀ ਦੋਵੇਂ ਚੂਲੇ ਟੁੱਟ ਗਏ ਆ।
ਕਿੰਨੇ ਕੁ ਜਣਿਆਂ ਨੂੰ ਪਤਾ ਪਤਾ ਲੱਗਾ ਕਿੰਨੇ ਜਣਿਆਂ ਨੂੰ ਸੱਟ ਲੱਗੀ ਹੈ?
ਸੱਤ ਜਾਣੇ ਡੈਮੇਜ ਹੋਏ ਆ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅ, ਸੁਰਿੰਦਰ ਕੁਮਾਰ ਨਾਮ ਦਾ, ਤੇ ਜਿਹੜਾ ਅੱਜ ਐਕਸੀਡੈਂਟ ਦੀ ਜਿਹੜੀ ਇਹ ਹੋਈ ਸੀਗੀ, ਇਨਸੀਡੈਂਟ ਹੋਇਆ ਸੀਗਾ ਬੱਸ ਸਟੈਂਡ ਦੇ ਲਾਗੇ, ਉਸ ਐਕਸੀਡੈਂਟ 'ਚ ਇੱਕ ਪੇਸ਼ੈਂਟ ਇੰਜਰਡ ਆਇਆ ਸੀਗਾ ਜਿਹੜਾ ਹੈਡ ਇੰਜਰੀ ਨਾਲ ਸੀਗਾ ਤੇ ਅ, ਉਹ ਸਾਡੇ ਕੋਲ ਐਡਮਿਸ਼ ਐਡਮਿਟ ਹੋਇਆ ਪੇਸ਼ੈਂਟ।
ਕਿੱਥੇ ਹਾਲਾਤ ਕੀ ਉਹਨਾਂ ਦੇ?
ਪੇਸ਼ੈਂਟ ਅੱਗੇ ਨਾਲੋਂ ਫਰਕ ਆ, ਸਟੇਬਲ ਆ ਅੱਗੇ ਨਾਲੋਂ ਹੈ, ਉੱਦਾਂ ਹੈਡ ਇੰਜਰੀ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਦਾ। ਉਹਦੇ ਸਿਰ 'ਚ ਸੱਟ ਆਈ ਹੈ, ਸਿਰ 'ਚ ਸੱਟ, ਹੈਡ ਇੰਜਰੀ ਹੈ।
ਨਾਰਮਲ?
ਹਾਂਜੀ, ਨਹੀਂ, ਸਟੇਬਲ ਆ ਇਹ ਨਾ, ਹੁਣ ਤੇ ਖਤਰੇ ਤੋਂ ਬਾਹਰ ਹੀ, ਆਊਟ ਆਫ ਡੇਂਜਰ ਹੀ ਹੈ, ਕੋਈ ਇੱਦਾਂ।